ਹੁੰਦਾ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਹਸਾਉਣ ਦੀ ਸਭ ਤੋਂ ਵੱਡੀ ਸੇਵਾ ਸਾਡਾ ਵੀਰ ਧੂਤਾ ਕਰਦਾ ਹੈ। ਧੂਤਾ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ ਤੇ ਨਾਲ ਸਾਡੇ ਵੱਡੇ ਵੀਰ ਲਵਲੀ ਨਿਰਮਾਣ ਜੀ ਪੁੱਜ ਗਏ ਹੈ। ਤਾੜੀਆਂ ਦੋਨੋਂ ਵੀਰਾਂ ਦੇ ਲਈ ਜ਼ੋਰਦਾਰ ਮਾਰਦੇ ਪੰਜਾਬੀ ਵੀਰਿਓ। ਹਸਨਪੁਰ ਦੇ ਮੇਲੇ ਤੇ ਦੋ ਪ੍ਰਸਿੱਧ ਸ਼ਖਸੀਅਤਾਂ ਆਈਆਂ ਮੇਰੇ ਵੀਰਿਓ। ਧੂਤਾ ਸਾਡਾ ਵੀਰ ਹੈ, ਹਾਸਿਆਂ ਦਾ ਬਾਦਸ਼ਾਹ ਹੈ ਤੇ ਨਾਲ ਕਹਿੰਦੇ ਪੰਜਾਬ ਦੇ ਪ੍ਰਸਿੱਧ ਕਲਾਕਾਰਾਂ ਦੇ ਵਿੱਚ ਜੇਕਰ ਵੱਡੇ ਵੀਰ ਲਵਲੀ ਨਿਰਮਾਣ ਦਾ ਹੁੰਦਾ ਹੈ। ਦੋਨੋਂ ਭਰਾਵਾਂ ਨੂੰ ਜੀ ਆਇਆਂ ਆਖਦੇ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਅਮਰੀਕ ਸਿੰਘ, ਬੋਲਦੇ ਸੋਹਣੇ ਬੋਲ ਯਾਰਾ।
ਮੈਂ ਤੇ ਪਹਿਲਾਂ ਹੀ ਜਿਵੇਂ ਸੇਵਕ ਬਾਈ ਤੂੰ ਆਖਿਆ ਕਿ ਕਿਸੇ ਨੂੰ ਖੁਸ਼ੀਆਂ ਦੇਣੀਆਂ, ਹਾਸੇ ਦੇਣੇ ਬਹੁਤ ਔਖੇ ਆ। ਰੂਪੀ ਸੰਗਰੂਰ ਗੱਲ ਕਰਦਾ ਹਟਿਆ ਪਹਿਲਾਂ ਕਿ ਅੱਜ ਦੇ ਮੇਲੇ ਤੇ ਧੂਤਾ ਆ ਰਿਹਾ ਤੇ ਧੂਤੇ ਦੀ ਇੱਕ ਫਿਲਮ ਜਿਹੜੀ ਹੈ ਇੰਗਲੈਂਡ ਤੇ ਆਸਟ੍ਰੇਲੀਆ ਦੇ ਵਿੱਚ ਸ਼ੂਟ ਹੋਈ ਹੈ।
ਨਾਲ ਪ੍ਰਸਿੱਧ ਕਲਾਕਾਰ ਲਵਲੀ ਨਿਰਮਾਣ ਜੀ ਪੁੱਜੇ ਹੋਏ ਐ। ਲੋਕ ਕਹਿੰਦੇ ਬੰਬ ਆ ਗਿਆ ਹੈ।
ਲੋਕ ਕਹਿੰਦੇ ਬੰਬ ਆ ਗਿਆ।
ਓਏ ਬੰਬ।
ਇਹ ਧੂਤਾ ਉਹ ਹੈ ਜਿਹਨੇ ਲੋਕਾਂ ਨੂੰ ਦੱਸਿਆ ਵੀ ਬੱਗੇ ਪਿੰਡ ਵਾਲਾ ਦੁੱਲਾ ਪੱਗ ਵੀ ਬੰਨ੍ਹ ਕੇ ਖੇਡਦਾ। ਇਹ ਧੂਤਾ ਉਹ ਹੈ। ਇੱਕ ਦਿਨ ਇਹਦੀ ਮੈਂ ਹੁਰਰ ਵਾਲੀ ਵੀਡੀਓ ਦੇਖਦਾ ਸੀ ਧੂਤੇ ਬਾਈ, ਮੈਨੂੰ ਐਂ ਲੱਗਿਆ, ਨੂੰ ਪਤਾ ਲੱਗ ਗਿਆ ਹੁਰ ਹੁਰ ਵਾਲਾ ਹੈਗਾ ਤੇ ਕਿਤੇ ਹੁਰ ਹੁਰ ਵਾਲੇ ਤੇ ਤਵਾ ਹੀ ਨਾ ਲਾ ਦੇਵੇ। ਦਿਲੋਂ ਧੰਨਵਾਦ ਹੈ, ਅੱਜ ਸਾਡਾ ਧੂਤਾ ਆਇਆ ਹੋਇਆ ਵੀਰ ਦੇ ਲਈ ਦਿਲੋਂ ਦੁਆਵਾਂ ਨੇ।